ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਫਾਈਨਲੀ ਬਹੁਤ ਦਿਨਾਂ ਬਾਅਦ ਸਾਡਾ ਵੀਡੀਓ ਆ ਰਹੀ ਹੈ। ਤੇ ਮੈਂ ਨਾ ਇੱਕ ਗੱਲ ਦੱਸਾਂ ਜੀ ਤੁਹਾਨੂੰ, ਤੁਹਾਨੂੰ ਪਤਾ ਪਿਛਲੀ ਵੀਡੀਓ 'ਚ ਮੇਰੀ ਨਾਲ ਲੜਾਈ ਹੋਈ ਸੀ। ਹੁਣ ਸਵੇਰ ਦੇ 5 ਤੋਂ ਉੱਪਰ ਦਾ ਟਾਈਮ ਹੋ ਗਿਆ, ਸੌਰੀ, ਸ਼ਾਮ ਦੇ 5 ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ, ਤੇ ਇਹ ਹਜੇ ਤੱਕ ਵੀ ਬੈਠੀ ਇਹ ਨਾਟਕ ਹੀ ਦੇਖੀ ਜਾਂਦੀ ਹੈ। ਇਹਨੂੰ ਮੈਂ ਕਹੀ ਨਾ ਕਿ ਤੂੰ ਜਾ, ਇੱਕ ਕੱਪ ਮੈਨੂੰ ਚਾਹ ਬਣਾ ਦੇ, ਇਹਨੇ ਇੱਕ ਕੱਪ ਚਾਹ ਨਹੀਂ ਬਣਾਈ। ਮੈਂ ਨਹਾ ਕੇ ਵੀ ਆ ਗਿਆ, ਸਭ ਕੁਝ ਕਰਕੇ ਆ ਗਿਆ, ਠੀਕ ਆ, ਕੂਲਰ ਦਾ ਪਾਣੀ ਭਰਤਾ, ਸਭ ਕੁਝ ਭਰਤਾ, ਆ ਪਾਣੀ ਮੰਜਾ ਵਿਛਾਤਾ, ਸਭ ਕੁਝ ਕਰਤਾ, ਪਰ ਇਹ ਜਨਾਨੀ ਨੇ ਸੁਣਿਆ ਨਹੀਂ, ਇਹ ਚਾਹ ਨਹੀਂ ਬਣਾ ਕੇ ਦੇ ਰਹੀ। ਹੁਣ ਉੱਠੇਂਗੀ, ਇੱਕ ਕੱਪ ਚਾਹ ਬਣਾ ਦੇ ਯਾਰ। ਹੈਲੋ, ਸੁਣਦੀ ਪਈ ਹੈ? ਹੁਣ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ, ਇੱਕ ਵਾਰ ਵੀ ਨਹੀਂ ਸੁਣਦੀ ਪਈ, ਮੈਂ ਕਿੰਨੀ ਬੋਲ ਰਿਹਾ ਇਹਨੂੰ। ਯਾਰ, ਇੱਕ ਕੱਪ ਚਾਹ ਬਣਾ ਦੇ। ਹੈਲੋ।
ਬੋਲੋ।
ਤੇ ਇੱਕ ਕੱਪ ਚਾਹ ਬਣਾ ਦੇ ਯਾਰ, ਤੈਨੂੰ ਮੈਂ ਕਿਹਾ ਵੀ ਤੂੰ ਇੱਕ ਕੱਪ ਚਾਹ ਹੀ ਨਹੀਂ ਬਣਾ ਰਹੀ, ਤੂੰ ਨਾਟਕ ਤੇ ਛੱਡ ਦੇ। ਤੂੰ ਸਾਰੀ ਦਿਹਾੜੀ ਕੀ ਨਾਟਕ ਦੇ ਵਿੱਚ ਦੇਖ ਰਹੀ ਨੇ, ਪਹਿਲਾਂ ਮੈਨੂੰ ਇਹ ਦੱਸ।
ਰੁਕ ਕੇ ਬਣਾਉਂਗੀ।
ਹੈਂ?
ਰੁਕ ਕੇ ਬਣਾਉਂਗੀ।
ਰੁਕ ਕੇ? ਹੋਰ ਕਿੰਨਾ ਰੁਕ ਕੇ?
ਬਣਾ ਦੂੰਗੀ।
ਕਦੋਂ? ਟਾਈਮ ਪਤਾ ਕਿੰਨਾ ਹੋ ਗਿਆ?
7 ਵਜੇ ਤੱਕ।
ਨਹੀਂ, ਤੂੰ ਮੈਨੂੰ ਇੱਕ ਗੱਲ ਦੱਸ, 7 ਵਜੇ ਮੈਂ ਚਾਹ ਪੀਊਂਗਾ ਤੇ ਰੋਟੀ ਕਿਹੜੇ ਵੇਲੇ ਖਾਊਂਗਾ?
8 ਵਜੇ।
ਹੈਂ?
8 ਵਜੇ।
ਅੱਛਾ, 7 ਵਜੇ ਚਾਹ ਪੀਊਂਗਾ ਤਾਂ 8 ਵਜੇ ਰੋਟੀ ਖਾਊਂਗਾ। ਮੇਰੀ ਭੁੱਖ ਤਾਂ ਮਰ ਜਾਣੀ ਹੈ ਫਿਰ।
ਕਿਉਂ?
ਕਿਉਂ? ਜਦ ਮੈਂ 7 ਵਜੇ ਚਾਹ ਪੀਊਂਗਾ, ਤੁਸੀਂ ਦੱਸੋ, ਮੈਂ 7 ਵਜੇ ਚਾਹ ਪੀ ਕੇ 8 ਵਜੇ ਮੈਂ ਰੋਟੀ ਖਾ ਲੂੰਗਾ? ਸ਼ਾਮ ਦੀ ਚਾਹ ਜਿਹੜੀ ਹੁੰਦੀ ਹੈ, ਲੋਕਾਂ ਨੂੰ 4 ਵਜੇ ਮਿਲ ਜਾਂਦੀ ਹੈ, 5 ਵਜੇ ਮਿਲ ਜਾਂਦੀ ਹੈ, ਮੈਨੂੰ ਹਜੇ ਤੱਕ ਚਾਹ ਨਹੀਂ ਮਿਲੀ। ਆਹ ਦੇਖ ਲਓ, ਇਹ ਨਾਟਕ ਛੱਡੂਗੀ? ਉਹ ਛੱਡ ਦੇ ਗੁਰੂ, ਤੂੰ ਨਾਟਕ ਛੱਡ ਦੇ, ਇਹਨੂੰ ਛੱਡ ਦੇ, ਬਸ ਕਰ ਤੂੰ। ਹੁਣ ਤੇ ਇੱਕ ਕੱਪ ਚਾਹ ਬਣਾ ਦੇ ਬਸ।
ਰੁਕ ਕੇ ਬਣਾਉਂਗੀ।
ਯਾਰ, ਤੂੰ ਇੱਕ ਕੱਪ ਚਾਹ ਨਹੀਂ ਬਣਾ ਸਕਦੀ ਯਾਰ? ਕੀ ਨਹੀਂ ਬਣਾ ਸਕਦੀ?
ਆਪੇ ਬਣਾ ਲਓ।
ਕਿਉਂ ਆਪੇ ਬਣਾ ਲਓ?
ਮੇਰਾ ਮਨ ਨਹੀਂ ਕਰਦਾ।
ਯਾਰ, ਅੱਛਾ, ਤੇਰੇ ਮਨ ਨਾਟਕ ਦੇਖਣ ਨੂੰ ਜ਼ਰੂਰ ਕਰਦਾ ਹੈ ਤੇ ਚਾਹ ਬਣਾਉਣ ਨੂੰ ਨਹੀਂ ਕਰਦਾ।
ਨਹੀਂ।
ਤੇ ਇੱਕ ਕੱਪ ਚਾਹ ਤੂੰ ਬਣਾਣੀ ਕਿ ਨਹੀਂ ਬਣਾਣੀ? ਇੱਕ ਕੱਪ ਚਾਹ ਬਣਾ, ਚੱਲ ਜਾ, ਫਟਾਫਟ ਭੱਜ ਕੇ ਜਾ।
ਚਾਹ ਚੂਹ ਨਹੀਂ ਬਣਾਉਂਗੀ।
ਹੈਂ? ਮੈਨੂੰ ਨਹੀਂ ਪਤਾ, ਮੈਨੂੰ ਇੱਕ ਕੱਪ ਚਾਹ ਬਣਾ ਦੇ।
ਦਿਮਾਗ ਨਾ ਖਾਓ ਮੇਰਾ ਜ਼ਿਆਦਾ।
ਉਸ ਤੋਂ ਬਾਅਦ ਜੋ ਕੁਝ ਮਰਜ਼ੀ ਕਰੀ ਜਾ। ਗਾਇਸ, ਦੇਖ ਲਿਆ, ਕਹਿੰਦੀ ਮੈਂ ਨਹੀਂ ਬਣਾਣੀ ਚਾਹ। ਇਹਨੂੰ ਤਾਂ ਮੈਂ ਦੱਸਦਾ, ਇਹਦੀ ਐਸੀ ਦੀ ਤੈਸੀ, ਬਣਾਊਗੀ ਕਿਵੇਂ ਨਹੀਂ। ਪਹਿਲਾਂ ਗਾਇਸ ਰੁਕ ਜਾਓ, ਕੂਲਰ ਬੰਦ ਕਰਦਾ, ਨਹੀਂ ਤਾਂ ਬਾਹਰ ਇੱਥੇ ਐਵੇਂ ਚੱਲਦਾ ਰਹੂਗਾ। ਆ ਲਓ, ਹੁਣ ਆ ਦੇਖ ਰਹੇ ਹੋ, ਇੱਥੇ ਆ ਕੇ ਹੁਣ ਇੱਥੇ ਬਹਿ ਗਈ ਆ। ਮੈਂ ਤਾਂ ਹੀ ਕੈਮਰਾ ਬੰਦ ਨਹੀਂ ਕੀਤਾ ਕਿ ਉਹਨਾਂ ਨੂੰ ਲੱਗੇ ਕਿ ਕਿਤੇ ਮੈਂ ਐਂ ਤਾਂ ਨਹੀਂ ਕਰ ਰਿਹਾ।
ਇੱਕ ਕੱਪ ਚਾਹ ਬਣਾ।
बाद ਚ बनाऊंगी।
ਬਾਅਦ ਚੋਂ ਕਦੋਂ?
7 बजे तक बोल तो रही हूँ।
7 ਵਜੇ ਤੱਕ?
हाँ।
ਯਾਰ, ਤੇਰਾ ਦਿਮਾਗ ਖਰਾਬ ਹੈ, ਤੂੰ 7 ਵਜੇ ਤੱਕ ਚਾਹ ਬਣਾਏਂਗੀ? ਤੂੰ ਉੱਠ ਕੇ, ਮੈਨੂੰ ਨਹੀਂ ਪਤਾ, ਤੂੰ ਚਾਹ ਬਣਾ, ਚੱਲ।
ਆਪੇ ਬਣਾ।
ਉੱਠ ਕੇ ਚਾਹ ਬਣਾ।
ਤੂੰ ਡਰਾਮੇ ਕਰੀ ਜਾਣੇ ਹੋ।
ਮੈਂ ਡਰਾਮੇ ਕਰ ਰਿਹਾ, ਤੂੰ ਕਰ ਰਹੀ ਹੈ?
ਸਹੀ ਗੱਲ ਹੈ।
ਹੈਂ?
ਤੁਸੀਂ ਕਰ ਰਹੇ ਹੋ।
ਮੈਂ ਕਰ ਰਿਹਾ?
ਹਾਂ।
ਕਿਆ ਦੇ ਡਰਾਮੇ ਕਰ ਰਹੇ ਆ?
ਮੈਨੂੰ ਨਹੀਂ ਪਤਾ।
ਯਾਰ, ਬੰਦੇ ਨੇ ਇੱਕ ਚਾਹ ਪੀਣ ਦਾ ਵੀ ਹੱਕ ਨਹੀਂ ਹੈਗਾ? ਇਹ ਬੰਦਾ ਇੱਕ ਚਾਹ ਵੀ ਨਹੀਂ ਪੀ ਸਕਦਾ? ਇੱਕ ਚਾਹ ਇਹਨੂੰ ਕਹੀ ਆ, ਹੋਰ ਕੁਛ ਨਹੀਂ ਕਿਹਾ। ਨਹਾਇਆ ਮੈਂ, ਕੱਪੜੇ, ਉਹ ਕੱਪੜੇ ਕਹਿ ਰਿਹਾ, ਸੌਰੀ, ਮੰਜਾ ਵਿਛਾਇਆ, ਪਾਣੀ ਭਰਿਆ, ਕੂਲਰ ਭਰਿਆ, ਸਭ ਕੁਝ ਭਰਿਆ, ਪਰ ਇਹ ਜਨਾਨੀ ਇੱਕ ਕੱਪ ਚਾਹ ਨਹੀਂ ਦੇ ਰਹੀ। ਆ ਨਾਟਕ, ਆਹ ਦੇਖੋ, ਆਹ ਨਾਟਕ ਦੇਖ ਲਓ। ਅੱਛਾ, ਬੈਕ ਕਰਤਾ, ਦੇਖੋ ਤੇਜ਼ ਵੀ ਬਹੁਤ ਹੈ, ਪਿੱਛੋਂ ਬੈਕ ਕਰਤਾ। ਪਤਾ ਨਹੀਂ ਕੀ ਹੈ ਉਹ ਨਾਟਕ ਦਾ ਨਾਮ, ਕਿਹੜਾ ਨਾਟਕ ਦੇਖ ਰਹੀ ਹੈ, ਕਿਹੜਾ ਨਾਟਕ ਦੇਖ ਰਹੀ ਹੈ?
वसुधा।
ਹੈਂ?
वसुधा।
ਵਸੁਧਾ? ਐਸੀ ਤੈਸੀ ਵਸੁਧਾ ਦੀ, ਨਾਲੇ ਵਿੱਚ ਹੀ ਤੇਰੀ।
ड्रामे कम।
ਮੈਂ ਵਾਈਫਾਈ ਬੰਦ ਕਰ ਦੇਣਾ।
तमीज से बात करो, बदतमीज मैं आपसे ज्यादा हूँ।
बदतमीज आपसे ज़्यादा हूँ तो ਮੈਂ ਵੀ ਤੇਰੇ ਤੋਂ ਜ਼ਿਆਦਾ ਬਦਤਮੀਜ਼ ਹਾਂ। ਮੈਂ ਵਾਈਫਾਈ ਬੰਦ ਕਰ ਦੇਣਾ।
कर दो, मेरा क्या जाता है।
ਮੈਂ ਉਹਦਾ ਰਿਚਾਰਜ ਕਰਾਣੇ ਬੰਦ ਕਰ ਦੇਣੇ ਨੇ।
कर दो, मैं अपने फोन का वैसे रिचार्ज करा लूँगी।
ਤੇਰੇ ਫੋਨ ਦੇ ਵਿੱਚ ਕਿਹੜਾ ਤੇਰਾ 1.5 ਜੀਬੀ ਦਾ ਤੇਰਾ ਰਿਚਾਰਜ ਮਿਲਦਾ ਤੈਨੂੰ, ਹੈਂ? ਉਹ 1.5 ਜੀਬੀ ਤੈਨੂੰ ਮਹੀਨੇ ਵਾਸਤੇ ਮਿਲਦਾ।
28 दिन वाला करा लूँगी।
ਯਾਨੀ ਕਿ ਤੂੰ ਇੱਕ ਕੱਪ ਚਾਹ ਨਹੀਂ ਬਣਾਣੀ, ਤੂੰ ਮੇਰੇ ਨਾਲ ਬਹਿਸ।
बना तो रही हूँ, 7 बजे तक बना दूंगी, रुक जाओ अभी थोड़ी देर। हाँ।
7 ਵਜੇ ਤੱਕ ਹਜੇ ਕੀ ਟਾਈਮ ਹੋਇਆ?
अभी 6:30 हुए हैं, 6:40 हुए हैं, 10 मिनट रुक जाओ।
6:40 ਹੋਏ, ਇਹ 6:40 ਹੋਏ, 10 ਮਿੰਟ ਰੁਕ ਜਾਓ। ਮੈਂ ਇਹਨੂੰ ਕਦ ਦਾ ਕਹਿ ਰਿਹਾ, ਮੈਂ ਕਦ ਦਾ ਨਹਾ ਕੇ ਉੱਥੇ ਆਇਆ, ਚਾਹ ਨਹੀਂ ਬਣਾ ਰਹੀ। ਮੈਂ ਤਾਂ ਹੈਰਾਨ ਇਹਦੇ ਉੱਪਰੋਂ। ਯਾਰ, ਤੂੰ ਜੋਤੀ ਪਹਿਲੇ ਇਦਾਂ ਨਹੀਂ ਸੀਗੀ, ਹੁਣ ਕਿਉਂ ਇਦਾਂ ਹੋ ਗਈ ਹੈ?
ਮੈਨੂੰ ਨਹੀਂ ਪਤਾ।
ਨਹੀਂ, ਤੂੰ ਕੋਈ ਤੰਗ ਕਰਨ ਦਾ ਕੋਈ ਤਰੀਕਾ ਤਾਂ ਦੱਸ, ਤੂੰ ਕਿਉਂ ਤੰਗ ਕਰ ਰਹੀ ਹੈ?
ਤੁਸੀਂ ਵੀ ਤਾਂ ਤੰਗ ਕਰਦੇ ਹੋ।
ਮੈਂ ਕਿਉਂ ਤੰਗ ਕਰ ਰਿਹਾ?
ਕਰਦੇ ਹੋ।
ਕਿਸ ਗੱਲ ਤੋਂ ਤੰਗ ਕੀਤਾ, ਮੈਨੂੰ ਗੱਲ ਦੱਸ।
ਕਿਉਂ, ਤੁਸੀਂ ਕਹਿੰਦੇ ਹੋ ਕਦੇ ਇਹ ਬਣਾ ਦੇ, ਕਦੇ ਉਹ, ਤੁਹਾਡਾ ਖਾਣਾ ਹੀ ਨਹੀਂ ਮੁੱਕਦਾ ਸਾਰੇ ਦਿਨ ਦਾ।
ਨਹੀਂ ਤੇ ਕਿਹੜਾ ਖਾਣਾ ਨਹੀਂ ਮੁੱਕਿਆ, ਮੈਨੂੰ ਇਹ ਗੱਲ ਦੱਸ। ਮੈਂ ਤੈਨੂੰ ਇੱਕ ਸਿਰਫ ਚਾਹ ਕਹੀ ਆ, ਹੋਰ ਮੈਂ ਤੈਨੂੰ
ਚਾਹ ਬਣਾ, ਤੁਸੀਂ ਕਦੇ ਬਣਾ ਲਿਆ ਕਰੋ।
ਕੌਣ?
ਤੁਸੀਂ।
ਮੈਂ ਕੀ ਬਣਾਵਾਂ ਚਾਹ?
ਬਣਾ ਲਿਆ ਕਰੋ ਕਦੇ।
ਯਾਰ, ਮੈਨੂੰ ਆਪਣੇ ਹੱਥ ਦੀ ਨਹੀਂ ਸਵਾਦ ਲੱਗਦੀ, ਮੈਨੂੰ ਤੇਰੇ ਹੱਥ ਦੀ ਸਵਾਦ ਲੱਗਦੀ ਹੈ।
अच्छा।
ਹਾਂ।
हाँ, बड़े स्वाद लगते हैं मेरे हाथ के।
ਹਾਂ।
हाँ, मैं नहीं बनाऊंगी अभी।
ਤੇਰਾ ਚਾਹ ਪੀਣ ਨੂੰ ਜੀ ਨਹੀਂ ਕਰ ਰਿਹਾ? ਤੂੰ ਤਾਂ ਕੁੱਤੇ ਦੀ ਵੱਢੀ ਆ, ਤੇਰਾ ਜੀ ਨਹੀਂ ਕਰ ਰਿਹਾ, ਮੇਰਾ ਤੇ ਜੀ ਕਰ ਰਿਹਾ। ਇੱਕ ਕੱਪ ਚਾਹ ਨਹੀਂ ਬਣਾ ਰਹੀ ਇਹ ਜਨਾਨੀ, ਦੇਖੋ ਬਹਾਨੇ ਮਾਰੀ ਜਾਂਦੀ ਆ। ਅੱਜ ਮੈਂ ਵੀ ਦੇਖਦਾ ਤੂੰ ਚਾਹ ਕਦ ਤੱਕ ਨਹੀਂ ਬਣਾਉਂਦੀ, ਤੂੰ ਕਦ ਤੱਕ ਤੂੰ ਆਪਣੇ ਵਾਈਫਾਈ ਦੇ ਵਿੱਚ ਲੱਗੀ। ਇਹਨੂੰ ਬੰਦ ਕਰ, ਇਹਨੂੰ ਛੱਡ ਇਹਨੂੰ ਫੋਨ ਨੂੰ। ਤੈਨੂੰ ਫੋਨ ਤਦ ਤੱਕ ਨਹੀਂ ਮਿਲਣਾ ਜਦ ਤੱਕ ਤੂੰ ਚਾਹ ਨਹੀਂ ਬਣਾ ਕੇ ਦੇਣੀ।
ठीक है, 7 बजे ही बनेगी चाय।
ਹੈਂ?
7 बजे ही बनेगी।
7 ਵਜੇ ਬਣੇਗੀ ਚਾਹ?
ਯਾਨੀ ਕਿ ਮੇਰਾ ਇੱਥੇ ਫਿਰ ਕੋਈ ਫਾਇਦਾ ਨਹੀਂ ਰਹਿਣ ਦਾ। ਫਿਰ ਤਾਂ ਉਹੀ ਕੰਮ ਆ ਕਿ ਮੈਂ ਬਾਹਰ ਰਹਿਣ ਲੱਗ ਜਾਂ ਤੇ ਮੈਂ ਬਾਹਰ ਹੀ ਪੈਸੇ ਦੇਵਾਂ ਤੇ ਬਾਹਰ ਹੀ ਕੱਪ ਚਾਹ ਪੀ ਲਿਆ ਕਰਾਂ, ਹੈ ਨਾ?
ਜਾਓ, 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 ਜਾਓ।
ਹੁਣ ਤੁਸੀਂ ਦੱਸੋ, ਇਹਦੇ ਉੱਪਰ ਕੋਈ ਅਸਰ ਹੈਗਾ? ਫਿਰ ਤੁਸੀਂ ਕਹਿਣਾ ਕਿ ਇੱਕ ਬੰਦਾ ਬੋਲਦਾ ਵਾ। ਹੁਣ ਇਹਦੇ ਉੱਪਰ ਹੈ ਕੋਈ ਅਸਰ? ਯਾਰ, ਉੱਠ ਕੇ ਇੱਕ ਕੱਪ ਚਾਹ ਬਣਾ ਦੇ। ਮੈਂ ਦੇ ਕੇ ਜੋਤੀ, ਇਨ ਕੰਮ ਉਹ ਖਰਾਬ ਨਾ ਕਰ, ਆ ਜਾ।
ਉਹ ਮੇਰਾ ਫੋਨ क्या हो गया?
ਫੋਨ ਨੂੰ ਤੂੰ ਗੋਲੀ ਮਾਰ, ਤੂੰ ਛੱਡ, ਇੱਕ ਕੱਪ ਚਾਹ ਬਣਾ, ਚੱਲ ਆ ਜਾ। ਹਾਂ।
मैं नहीं बनाऊंगी, जाओ।
ਕਿਉਂ ਨਹੀਂ ਬਣਾਊਗੀ?
ਜਾ ਰੇ ਬਾਹਰ।
ਨਹੀਂ, ਤੂੰ ਇੱਕ ਕੱਪ ਆ ਸਭ ਕੁਝ ਚੱਲਦਾ ਛੱਡ ਗਈ ਆ। ਇਹ ਤੇਰਾ ਬਾਪੂ ਬੰਦ ਕਰੂਗਾ? ਆ ਲੋ ਜੀ, ਹੁਣ ਆ ਬਾਹਰ ਆ ਕੇ ਇੱਥੇ ਬਹਿ ਗਈ ਹੈ। ਯਾਰ, ਮੈਂ ਕੀ ਕਰਾਂ ਇਹ ਜਨਾਨੀ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੂੰ ਚਾਹ ਨਹੀਂ ਯਾਰ, ਇੱਕ ਕੱਪ ਚਾਹ ਬਣਾ ਦੇ ਯਾਰ, ਤੇਰਾ ਕੀ ਜਾਊਗਾ? ਹੈਂ? ਯਾਰ, ਮੈਂ ਤਾਂ ਗਾਇਜ਼, ਮੈਂ ਸੱਚੀ ਕਹਿ ਰਿਹਾ, ਮੈਂ ਪਰੇਸ਼ਾਨ ਹੋ ਗਿਆ। ਇੱਕ ਕੱਪ ਚਾਹ ਨਹੀਂ ਮਿਲ ਰਿਹਾ ਮੈਨੂੰ, ਹੈਂ। ਹੋਰ ਇਹ ਦੱਸੋ ਕੀ ਕਰੇਗੀ? ਫੋਨ ਦਾ ਖਹਿੜਾ ਛੱਡਦੀ ਨਹੀਂ, ਨਾਟਕ ਦੇਖਣੋਂ ਇਹ ਹਟਦੀ ਨਹੀਂ। ਜਿੰਨੇ ਮਰਜ਼ੀ ਇਹਨੂੰ ਨਾਟਕ ਦਿਖਾ ਲਓ, ਜਿਹੜੇ ਮਰਜ਼ੀ ਦਿਖਾ ਲਓ, ਸੀਰੀਅਲ ਵਾਈਜ਼ ਸੀਰੀਅਲ ਦੇਖੂਗੀ। ਤੇ ਜਦੋਂ ਕੰਮ ਨੂੰ ਕਹਿ ਦੋ ਤੇ ਕੰਮ ਨਹੀਂ ਇਹ ਤੋਂ ਹੁੰਦਾ। ਮੈਂ ਵਾਈਫਾਈ, ਮੈਂ ਸੱਚੀ ਕਹਿ ਰਿਹਾ, ਮੈਂ ਅੱਜ ਤੋਂ ਬਾਅਦ ਮੈਂ ਵਾਈਫਾਈ ਦਾ ਰਿਚਾਰਜ ਨਹੀਂ ਕਰਾਉਣਾ, ਵਾਈਫਾਈ ਦਾ ਕਨੈਕਸ਼ਨ ਉਤਰਵਾ ਦੇਣਾ। ਆਪਣਾ ਰਿਚਾਰਜ ਜਿੱਥੋਂ ਮਰਜ਼ੀ ਕਰਾ, ਮੈਂ ਵੀ ਤੇਰਾ ਰਿਚਾਰਜ ਨਹੀਂ ਕਰਾਉਣਾ, ਠੀਕ ਆ? ਮੈਨੂੰ ਇੱਕ ਕੱਪ ਕਹਿੰਦੇ ਚਾਹ ਬਣਾਉਣ ਵਾਸਤੇ, ਮੈਂ ਇੱਕ ਕੱਪ ਮੈਂ ਚਾਹ ਆਪੇ ਬਣਾ ਲੂੰਗਾ। ਪਰ ਮੈਂ ਹੁਣ ਅੱਜ ਤੋਂ ਬਾਅਦ ਮੈਂ ਨਾ ਤੇਰਾ ਕੋਈ ਕੰਮ ਕਰਨਾ, ਨਾ ਕੁਛ ਕਰਨਾ, ਮੈਂ ਆਪੇ ਬਣਾ ਲੂੰਗਾ ਹੁਣ ਚਾਹ। ਨਾ ਆਪਾਂ ਗਾਇਜ਼ ਹੁਣ ਅੱਜ ਤੋਂ ਬਾਅਦ ਇਹਨੂੰ ਕਹਿਣਾ, ਨਾ ਕੁਛ ਕਰਨਾ। ਆਪਾਂ ਆਪਣੀ ਚਾਹ ਹੁਣ ਅੱਜ ਤੋਂ ਬਾਅਦ ਮੈਂ ਖੁਦ ਬਣਾਉਂਗਾ, ਨਾ ਮੈਂ ਇਹਨੂੰ ਕਹਿਣਾ ਕੁਛ। ਇਹ ਸੋਚਦੇ ਕਿ ਇੱਕ ਕੱਪ ਚਾਹ ਨੂੰ ਦੱਸ ਕੀ ਹੋ ਜਾਣਾ। ਮੈਂ ਤੇ ਹੈਰਾਨ, ਇੱਕ ਕੱਪ ਚਾਹ ਨੂੰ ਕਿੰਨਾ ਟਾਈਮ ਲੱਗਦਾ? 2 ਮਿੰਟ ਨਹੀਂ ਲੱਗਦੇ ਹੈਗੇ। ਪਰ ਇਹਨਾਂ ਨੂੰ ਕੌਣ ਸਮਝਾਵੇ? ਇਹ ਤਾਂ ਹੈਗੀ ਆਪਣੇ ਨਾਟਕਾਂ 'ਚ ਬਿਜ਼ੀ। ਆਹ ਦੇਖ ਲਓ, ਹਜੇ ਫੇਰ ਫੋਨ ਫੜ ਲਏ ਨੇ, ਦੇਖ ਰਹੇ ਹੋ ਨਾ? ਤੂੰ ਹੁਣ ਫੋਨ ਹੀ ਦੇਖ, ਹੁਣ ਤੈਨੂੰ ਫੋਨ ਹੀ ਦੇਖਣ ਨੂੰ ਮਿਲਣਾ। ਹੁਣ ਤੂੰ ਇਹ ਦੇਖੀ ਚੱਲ, ਤੂੰ ਮੇਰੇ ਤੋਂ ਮੰਗੀ ਸਹੀ ਹੁਣ ਕਿ ਮੈਂ ਇਹ ਲੈਣਾ ਤਾਂ ਮੈਂ ਇਹ ਲੈਣਾ, ਤੈਨੂੰ ਮੈਂ ਲੈ ਕੇ ਦਊਂਗਾ। ਹੁਣ ਗਾਇਜ਼, ਮੈਂ ਆਪਣੀ ਚਾਹ ਖੁਦ ਬਣਾ ਰਿਹਾ, ਇਹਨੂੰ ਕਰਨ ਦੋ ਜੋ ਕਰਦੀ ਹੈ। ਗਾਇਜ਼, ਬਸ ਯਾਰ, ਮੈਂ ਹੁਣ ਨਹੀਂ, ਬਸ ਬਾਏ ਬਾਏ ਬਾਏ।